ਤਾਂ ਮਿੱਤਰੋ, ਪਿੰਡ ਦੇ ਵਿੱਚ ਇੱਕ RMP doctor ਤੇ ਘਰ ਦੇ ਵਿੱਚ ਇੱਕ ਇਮਾਨਦਾਰ ਕੁੱਤਾ ਹੋਣਾ ਬਹੁਤ ਜ਼ਰੂਰੀ ਹੈ, ਉਹ ਵੀ ਲਗਭਗ 1-1:30 ਵਜੇ। ਕਿਉਂ? ਕਿਉਂਕਿ ਮਿੱਤਰੋ, ਇਹਨਾਂ ਬਜ਼ੁਰਗਾਂ ਦਾ ਵਧ ਗਿਆ ਬਲੱਡ ਤੇ ਆਹ ਸੱਜਣ ਇਸ ਕੁੱਤੇ ਨੂੰ ਲੈ ਕੇ ਮੇਰੇ ਕੋਲੇ ਆ ਗਏ ਨੇ ਤੇ ਮੈਂ RMP doctor ਪਿੰਡ ਲੁਬਾਣੇ ਵਾਲੀ ਦਾ, ਤੇ ਲਗਭਗ 1 ਵਜੇ ਦਾ ਟਾਈਮ ਆ। ਤੇ ਇਸ ਕਰਕੇ ਸਿਆਣੇ ਵੀ ਇਹ ਗੱਲ ਕਹਿੰਦੇ ਆ, ਬਜ਼ੁਰਗ ਵੀ ਇਹ ਗੱਲ ਕਹਿੰਦੇ ਆ ਵੀ ਪਿੰਡ ਦੇ ਵਿੱਚ RMP doctor ਤੇ ਘਰ ਦੇ ਵਿੱਚ ਇੱਕ ਇਮਾਨਦਾਰ ਕੁੱਤਾ ਨਾਲ ਹੋਣਾ ਬਹੁਤ ਜ਼ਰੂਰੀ ਆ। ਕਿਉਂ ਅੰਕਲ, ਰਾਈਟ ਹੈ ਕਿ ਨਹੀਂ?
ਹਾਂਜੀ, ਹਾਂਜੀ, ਜ਼ਰੂਰ ਜੀ, ਜ਼ਰੂਰ ਹੋਣਾ ਚਾਹੀਦਾ ਹੈ। ਵੇਖੋ, ਇਹ ਉੱਥੋਂ ਅਸੀਂ ਤੁਰੇ ਢਾਣੀ ਤੋਂ।
ਤੇ ਨਾਲ ਆਇਆ।
ਸਾਡੇ ਨਾਲ ਤੁਰੇ ਨੂੰ ਬੜੇ ਕੁੱਤੇ ਪਏ ਨੇ ਰਾਹ ਦੇ ਵਿੱਚ।
ਹਟਿਆ ਨਹੀਂ ਪਿਛਾਂਹ ਕੁੜੀ।
ਹੈਂ, ਤੇ 1 ਵਜੇ ਦਾ ਟਾਈਮ ਆ।
ਹਾਂ। ਤੇ ਵੇਖ ਲਓ, ਇਹ ਕਿਸੇ ਕੁੱਤੇ ਤੋਂ ਨਹੀਂ ਡਰੇ ਦੋਵੇਂ। ਤੇ ਵੇਖ ਲਓ, ਇੱਕ ਕੁੱਤੀ ਨਾਲ ਇੱਕ ਇੱਕ ਕੁੱਤਾ।
ਹੈਂ, ਉਹ ਨਾਲ ਉਹ, ਅੱਛਾ, ਦੋਵੇਂ ਆਏ ਹੈਂ?
ਹਾਂ, ਦੋਨੇ, ਇੱਕ ਕੁੱਤੀ ਦੇ ਨਾਲ ਕੁੱਤਾ, ਇਹ ਜੋੜਾ ਹੈ, ਜੋੜਾ ਆਉਂਦਾ ਨਾਲ।
ਅੱਛਾ।
ਜੋੜਾ ਕੰਮ ਕਰਦਾ ਹੈ।
ਠੀਕ।
ਕੱਲਾ ਨਹੀਂ ਗਾ ਕੁੱਤਾ।
ਸਰਕਾਰਾਂ ਤੋਂ ਬਈ ਕੁਛ ਨਹੀਂ ਹੋਣਾ ਗਾ। ਹਾਂ। ਮੁਹੱਲਾ ਕਲੀਨਿਕ ਬਣੇ ਨੇ, ਪਰ 1 ਵਜੇ ਉੱਠ ਕੇ ਕੋਈ ਦਵਾਈ ਨਹੀਂ ਦਿੰਦਾ।
ਹਾਂ, ਸਹੀ।
ਹਾਲਾਂਕਿ ਸਾਡੀ ਕਮਿਊਨਿਟੀ ਨੂੰ ਬਹੁਤ ਮਾੜਾ ਕਿਹਾ ਜਾਂਦਾ ਹੈ ਨਾ, ਕੋਈ ਝੋਲਾ ਛਾਪ ਕਹਿ ਦਿੰਦਾ, ਕੋਈ ਝੋਲਾ ਚੱਕ ਕਹਿ ਦਿੰਦਾ, ਸਾਨੂੰ ਕਹਿ ਦਿੰਦਾ, ਬਦਨਾਮ ਕਰਦਾ। ਪਰ ਕਿਤੇ ਨਾ ਕਿਤੇ ਤੁਹਾਡੇ ਅਸੀਂ ਕੰਮ ਆਏ ਆਂ। ਹੁਣ BP ਵਧਿਆ ਸੀ ਅੰਕਲ ਦਾ, 200-250 ਹੋਇਆ ਖੜਾ ਸੀਗਾ, ਦਰਦ ਹੋਈ ਜਾਂਦੀ ਸੀ। ਸਿਰਫ ਅਸੀਂ ਇੱਕ ਗੋਲੀ ਜੀਭ ਦੇ ਵਿੱਚ ਰੱਖੀ ਆ, ਬਾਕੀ ਦਿੱਤੀ ਆ ਇਹ। ਠੀਕ ਆ, ਬਾਕੀ ਸਲਾਹ ਦੇਤੀ ਆ ਵੀ ਭਾਈ ਸੁਬਹ ਆਪਦਾ ਚੰਗੇ ਡਾਕਟਰ ਕੋਲੇ ਜਾ ਕੇ ਦਵਾਈ ਲਈਂ। ਕਿਉਂ ਵੀ ਅੰਕਲ?
ਹਾਂਜੀ, ਹਾਂਜੀ, ਹਾਂਜੀ।
ਸਹੀ ਕਿਹਾ ਨਾ? ਤੇ ਇਸ ਕਰਕੇ ਯਾਰ ਕਦਰ ਕਰਿਆ ਕਰੋ ਪਿੰਡ ਦੇ ਵਿੱਚ ਡਾਕਟਰ ਦੀ, ਜਿਹੜਾ ਤੁਹਾਡੇ ਰਾਤ ਬਰਾਤ ਕੰਮ ਆਉਂਦਾ।
ਬਿਲਕੁਲ, ਬਿਲਕੁਲ।
ਜੇਕਰ ਤੁਸੀਂ ਰਾਤ ਬਰਾਤ ਤੇ ਤੁਹਾਡੇ ਕੰਮ ਆਉਂਦਾ ਤੇ ਉਹਨੂੰ ਕਹਿ ਕੇ ਝੋਲਾ ਚੱਕ ਜਾਂ ਝੋਲਾ ਛਾਪ ਕਹਿ ਕੇ ਤੁਸੀਂ ਬਦਨਾਮ ਕਰੋ, ਤੇ ਗੱਲ ਮਾੜੀ ਹੈ।
ਹਾਂ, ਬਹੁਤ ਮਾੜੀ।
ਕਿਤੇ ਆ ਬਾਪੂ ਵਾਂਗੂ ਕੀ ਪਤਾ ਕਦੋਂ ਲੋੜ ਪੈ ਜੇ। ਹਾਂ। ਹੈਂ?
ਹਾਂਜੀ, ਹਾਂਜੀ।
ਹੁਣ ਇਹਨੂੰ ਪੁੱਛ ਕੇ ਵੇਖ ਲਓ RMP doctor ਕੀ ਚੀਜ਼ ਆ।
ਕੁੜੀਆ, ਮੇਰੀ ਜਾਨ ਨਿਕਲ ਰਹੀ ਹੈ। ਨਹੀਂ, ਐਵੇਂ ਹੱਸਦੀ ਕੀ ਹੈ। ਬੁਰਾ ਹਾਲ ਹੈ।
ਪਿੰਡ 'ਚ RMP doctor ਆ ਨਾ, ਤੇ ਜੇਕਰ ਤੁਹਾਡੇ ਕੰਮ ਆ ਗਿਆ 12:30, 1 ਵਜੇ, ਹਾਂ, ਤੇ ਉਹਦੇ ਤੋਂ ਵੱਡਾ ਕੋਈ ਮੈਂ ਨਾ ਦੂਜਾ ਰੱਬ ਨਹੀਂ ਗਾ। ਮੈਂ ਆਪਦੇ ਆਪ ਨੂੰ ਰੱਬ ਨਹੀਂ ਕਹਿੰਦਾ, ਡਾਕਟਰ ਤੋਂ ਇੱਕ ਤਾਂ ਰੱਬ ਉੱਪਰ ਹੁੰਦਾ ਤੇ ਇੱਕ ਰੱਬ ਹੁੰਦਾ ਡਾਕਟਰ।
ਬਸ।
ਠੀਕ ਹੈ ਕਿ ਨਹੀਂ? ਪਰ ਉਹਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ, ਜਿਹੜਾ ਆਪਦੀ ਨੀਂਦ ਹਰਾਮ ਕਰਕੇ 1 ਵਜੇ ਉੱਠਦਾ।
ਬਿਲਕੁਲ, ਬਿਲਕੁਲ।
ਤੇ ਤੁਹਾਨੂੰ ਦਵਾਈ ਦਿੰਦਾ, ਤੇ ਨਾਲ ਜੇਕਰ ਤੁਹਾਡੇ ਘਰੇ ਇਮਾਨਦਾਰ ਕੁੱਤਾ ਤੇ ਉਸ ਦੀ ਕਦਰ ਵੀ ਕਰਿਆ ਕਰੋ।
ਹਾਂ, ਸਹੀ।
ਠੀਕ ਹੈ ਕਿ ਨਹੀਂ?
ਬਿਲਕੁਲ, ਉਹਨਾਂ ਨੂੰ ਘਰ ਦੇ ਜੀਆਂ ਵਾਂਗੂ ਰੱਖੋ।
ਹਾਂ, ਘਰ ਦੇ ਜੀਆਂ ਵਾਂਗੂ। ਵੇਖ ਲਾ ਬਾਹਰ ਪਹਿਰਾ ਦੇਈ ਜਾਂਦੇ, ਕਿਉਂਕਿ ਗੇਟ ਮੇਰਾ ਖੁੱਲ੍ਹਾ ਘਰ ਦਾ, ਉੱਥੇ ਗਏ ਚਲੇ ਹੁਣ ਉਹ। ਕਿਵੇਂ ਬਾਪੂ, ਬੈਟਰ ਆ?
ਹਾਂ।
ਓਕੇ ਜਮਾਂ?
ਸਹੀ, ਸਹੀ।